ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਜ਼ਿਆਦਾ ਭਿਆਨਕ ਹਾਦਸਾ ਜਿਹੜਾ ਆ ਰੋਡ ਦੇ ਉੱਤੇ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਵੀ ਗੁਰਦਾਸਪੁਰ ਬੱਬਰੀ ਬਾਈਪਾਸ ਚੌਂਕ ਤੋਂ ਜਦੋਂ ਅਸੀਂ ਪਠਾਨਕੋਟ ਦੀਨਾਨਗਰ ਨੂੰ ਬਾਈਪਾਸ ਤੋਂ ਦੀ ਨਿਕਲਦੇ ਆ, ਤਾਂ ਜਦੋਂ ਅਸੀਂ ਰੇਲਵੇ ਟਰੈਕ ਵਾਲਾ ਜਿਹੜਾ ਪੁਲ ਆ ਉਹ ਪਾਰ ਕਰਦੇ ਆ ਤੇ ਨਾਲ ਦੀ ਨਾਲ ਹੀ ਅੱਗੇ ਮੋੜ ਦੇ ਉੱਤੇ ਇਹ ਗੱਡੀ ਵੱਜੀ ਹੋਈ ਹੈ। ਗੱਡੀ ਕਿਵੇਂ ਵੱਜੀ ਹੈ, ਕਿਸ ਤਰ੍ਹਾਂ ਵੱਜੀ ਹੈ, ਸਾਰੀ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਵਿਖਾ ਦਿੰਦੇ ਆ। ਤੇ ਆਓ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਸਾਰਾ ਹਾਦਸਾ ਕਿਵੇਂ ਹੋਇਆ। ਬੱਬਰੀ ਬਾਈਪਾਸ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਮੁੜਦੇ ਆ ਤੇ ਉਦੋਂ ਤੁਸੀਂ ਦੇਖਦੇ ਪਏ ਹੋ ਵੀ ਇੱਕ ਗੱਡੀ ਜੋ ਕਿ JK number ਆ, JK number ਗੱਡੀ ਤੁਹਾਨੂੰ ਦੱਸ ਦਿੰਦੇ ਆ, JK 21J 0665 number ਆ ਜਿਹੜੀ ਇਹ ਹਾਦਸਾਗ੍ਰਸਤ ਹੋਈ ਹੈ। ਹਾਦਸਾ ਕਿਵੇਂ ਹੋਇਆ ਉਹਦੇ ਤੇ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ, ਬਾਕੀ ਦੀ ਗੱਲਬਾਤ ਕਰ ਲੈਂਦੇ ਆ ਕਿ ਜਾਨੀ ਨੁਕਸਾਨ ਤਾਂ ਕਿਸ ਤਰ੍ਹਾਂ ਜੋ ਵੀ ਗੱਲਬਾਤ ਆ ਉਹ ਵੀ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਗੱਡੀ ਜਿਹੜੀ ਉਹ ਇੱਥੇ ਨੁਕਸਾਨੀ ਗਈ ਤੇ ਨੁਕਸਾਨੀ ਹੋਈ ਗੱਡੀ ਦਾ ਜਿਹੜਾ ਆ ਆਪਾਂ ਇਸ ਟਾਈਮ ਤੁਹਾਨੂੰ ਜਿਹੜਾ ਆ ਉਹ ਸਾਰੇ ਦਾ ਸਾਰਾ ਦਿਖਾ ਰਹੇ ਆ। ਸਾਡੇ ਨਾਲ ਇਸ ਟਾਈਮ ਭਾਈ ਸਾਹਿਬ ਮੌਜੂਦ ਨੇ ਜਿਹੜੇ ਕਿ ਟਰੱਕ ਡਰਾਈਵਰ ਨੇ, ਉਹ ਦੱਸ ਰਹੇ ਸੀ ਵੀ ਕਿਵੇਂ ਹੋਇਆ। ਭਾਈ ਕਿਵੇਂ ਹੋਇਆ ਦੱਸੋ ਮਾੜਾ।
ਅਸੀਂ ਭਾਜੀ ਪਿੱਛੋਂ ਆ ਰਹੇ ਸੀ, ਅਸੀਂ ਪਿੱਛੋਂ ਆ ਰਹੇ ਹਾਂ, ਇਹਨਾਂ ਦੇ ਕੋਲ ਨਾ ਕੰਟਰੋਲ ਨਹੀਂ ਹੋਈ, ਗੱਡੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀ, ਇਹਨਾਂ ਕੋਲ ਕੰਟਰੋਲ ਨਹੀਂ ਹੋਈ, ਇਹਨਾਂ ਨੇ ਬ੍ਰੇਕ ਖਿੱਚ ਦਿੱਤੀ, ਇਹਨਾਂ ਲਿਆ ਕੇ ਅੱਗੇ ਡਾਹ ਦਿੱਤੀ ਹੈ। ਅਸੀਂ ਵੇਖੋ ਕਿੱਡੀ ਦੂਰ ਤੋਂ ਬ੍ਰੇਕਾਂ ਮਾਰਦੇ ਆ ਰਹੇ ਹਾਂ। ਹਾਂਜੀ ਹਾਂਜੀ।
ਮਤਲਬ ਤੁਹਾਡੇ ਨਾਲ ਤਾਂ ਨਹੀਂ ਨਾ ਲੱਗੀ?
ਆਪਣੇ ਨਾਲ ਨਹੀਂ ਲੱਗੀ, ਇਹਨਾਂ ਨੇ ਲਿਆ ਕੇ ਅੱਗੇ ਡਾਹ ਦਿੱਤੀ ਹੈ, ਆਪਣੇ ਨਾਲ ਨਹੀਂ ਲੱਗੀ, ਪਿੱਛੋਂ ਹੀ ਕਹਿ ਗਈ ਆ। ਅੱਗੇ ਜਾ ਰਿਹਾ ਲੋਡਰ, ਲੋਡਰ ਲਾਗੋਂ ਕ੍ਰਾਸ ਲੈਣ ਲੱਗੇ ਆ, ਇਹਨਾਂ ਨੇ ਬ੍ਰੇਕ ਬੜੀ ਜ਼ੋਰ ਚ ਮਾਰ ਦਿੱਤੀ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ? ਕੋਈ ਜਾਨੀ ਨੁਕਸਾਨ?
ਨਹੀਂ ਨਹੀਂ, ਉਹ ਬਚਾ ਹੀ ਜੇ ਸਾਰਾ ਬਚਾ। ਹਾਂਜੀ ਹਾਂਜੀ, ਬਚਾ।
ਬਾਕੀ ਤੁਹਾਡੀ ਗੱਡੀ ਦਾ ਕੋਈ ਨੁਕਸਾਨ?
ਆਪਣੀ ਤਾਂ ਬਸ ਮਾੜਾ ਮੋਟਾ ਬੰਪਰ ਬੰਪਰ ਹੀ ਟੇਢਾ ਆ, ਬਚਾ ਹੀ ਹੋਇਆ।
ਤੁਸੀਂ ਬ੍ਰੇਕਾਂ ਲਾ ਲਈਆਂ?
ਅਸੀਂ ਤੇ ਬ੍ਰੇਕਾਂ ਲਾ ਦਿੱਤੀਆਂ, ਜੇ ਨਾ ਲਾਉਂਦੇ ਤੇ ਫਿਰ ਤੇ ਤੁਹਾਨੂੰ ਪਤਾ ਹੀ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਦੱਸਿਆ ਜਾ ਰਿਹਾ ਕਿ ਗੱਡੀ ਜਿਹੜੀ ਹੈ ਸਪੀਡ ਦੇ ਨਾਲ ਜਿਹੜੀ ਹੈ ਇੱਥੇ ਮੋੜ ਆ, ਇੱਕਦਮ ਜਿਹੜਾ ਮੋੜ ਆ, ਮੋੜ ਦੇ ਨਾਲ ਹੀ ਜਦੋਂ ਗੱਡੀ ਉਹ ਇੱਥੇ ਜਾ ਰਹੀ ਹੈ ਤੇ ਸਪੀਡ ਕਾਰਨ ਸ਼ਾਇਦ ਜਿਹੜਾ ਆ ਇੱਕਦਮ ਜਿਹੜੀ ਗੱਡੀ ਦਾ ਜਿਹੜਾ ਆ ਅਨਬੈਲੈਂਸ ਹੋਣ ਕਰਕੇ ਜਿਹੜੀ ਹੈ ਦੱਸਿਆ ਜਾ ਰਿਹਾ ਵੀ ਗੱਡੀ ਇੱਕਦਮ ਹੀ ਜਿਹੜਾ ਆ ਡਿਵਾਈਡਰ ਦੇ ਉੱਤੇ ਚੜ ਜਾਂਦੀ ਹੈ ਤੇ ਡਿਵਾਈਡਰ ਤੇ ਚੜਨ ਦੇ ਨਾਲ ਗੱਡੀ ਦਾ ਤੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਤੁਸੀਂ ਦੇਖਦੇ ਪਏ ਹੋ ਨੁਕਸਾਨ ਹੋਇਆ। ਫਿਲਹਾਲ ਜਿਹੜਾ ਆ ਨੈਸ਼ਨਲ ਹਾਈਵੇ ਵਾਲਿਆਂ ਦੀ ਵੀ ਗੱਡੀ ਇੱਥੇ ਪਹੁੰਚ ਚੁੱਕੀ ਹੈ, SSF ਵੀ ਜਿਹੜੀ ਪਹੁੰਚ ਚੁੱਕੀ ਹੈ। ਸਰ, ਤੁਹਾਡੀ ਗੱਡੀ ਹੈ? ਗੱਲ ਕਰਦੇ ਪਏ ਨੇ ਭਾਈ ਸਾਹਿਬ ਨਾਲ, ਗੱਲਬਾਤ ਕਰ ਲੈਂਦੇ ਆ ਵੀ ਕੀ ਕਹਿ ਰਹੇ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਦੇ ਆ। ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਬਾਈਪਾਸ ਦੇ ਉੱਤੋਂ, ਜਿੱਥੇ ਕਿ ਬਹੁਤ ਵੱਡਾ ਇਸ ਟਾਈਮ ਜਾਮ ਵੀ ਲੱਗਦਾ ਪਿਆ ਕਿਉਂਕਿ ਗੱਡੀ ਜਿਹੜੀ ਹੈ ਉਹ ਬਿਲਕੁਲ ਰੋਡ ਦੇ ਵਿੱਚ ਜਿਹੜੀ ਇਸ ਟਾਈਮ ਫਸੀ ਹੋਈ ਹੈ। ਰੋਡ ਦੇ ਜਿਹੜੇ ਆ NH ਵਾਲੇ ਜਿਹੜੇ ਆ ਉਹ ਇੱਥੇ ਪਹੁੰਚ ਤਾਂ ਗਏ ਆ, SSF ਦੀ ਵੀ ਗੱਡੀ ਜਿਹੜੀ ਹੈ ਉਹ ਪਹੁੰਚ ਗਈ ਹੈ। ਬਾਕੀ ਜਿਹੜੀਆਂ ਨੇ ਉਹ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖਦੇ ਪਏ ਹੋ। ਗੱਲਬਾਤ ਕਰਦੇ ਪਏ ਆ, ਸ਼ਾਇਦ ਆਪਣੇ ਕਿਸੇ ਘਰ ਦੇ ਜੀਆਂ ਨੂੰ ਜਿਹੜਾ ਆ ਬੁਲਾ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਆ ਐਸਐਸਐਫ ਵਾਲੀ ਵੀ ਜਿਹੜੀ ਹੈ ਉਹ ਟੀਮ ਵੀ ਜਿਹੜੀ ਪਹੁੰਚ ਗਈ। ਗੱਡੀ ਦਾ ਨੁਕਸਾਨ ਤਾਂ ਤੁਸੀਂ ਦੇਖਦੇ ਪਏ ਹੋ। ਇਸ ਟਾਈਮ ਜਿਹੜਾ ਆ ਗੱਡੀ ਜਿਹੜੀ ਉਹ ਡਿਵਾਈਡਰ ਦੇ ਉੱਤੇ ਚੜੀ ਹੋਈ ਹੈ। ਜਦੋਂ ਇੱਕ ਟਰੱਕ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਡਰਾਈਵਰ ਨੇ ਦੱਸਿਆ ਕਿ ਗੱਡੀ ਜਿਹੜੀ ਹੈ ਅਨਬੈਲੈਂਸ ਹੋ ਕੇ ਇੱਕਦਮ ਪਲਟ ਕੇ ਦੂਸਰੇ ਪਾਸੇ ਨੂੰ ਗਈ ਹੈ ਤੇ ਡਿਵਾਈਡਰ ਦੇ ਉੱਤੇ ਚੜ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਉਹ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਗੱਡੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਨੁਕਸਾਨੀ ਜਾ ਚੁੱਕੀ ਹੈ। ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖਦੇ ਪਏ ਹੋ। ਇਸ ਟਾਈਮ ਜਿਹੜਾ ਆ ਐਸਐਫ ਵੀ ਆ ਚੁੱਕਿਆ ਤੇ ਰੋਡ ਐਨਐਚ ਵਾਲੇ ਵੀ ਜਿਹੜੇ ਆ ਉਹ ਆ ਚੁੱਕੇ ਨੇ। ਕੋਈ ਨਹੀਂ, ਭੇਜ ਦਾਂਗਾ, ਭੇਜ ਦਾਂਗਾ, ਠੀਕ ਹੋ। ਤੇ ਤੁਸੀਂ ਤਸਵੀਰਾਂ ਦੇ ਵਿੱਚ ਇਸ ਟਾਈਮ ਦੇਖਦੇ ਪਏ ਹੋ ਮੇਰੇ ਨਾਲ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਅਸੀਂ ਕਰਦੇ ਪਏ ਆ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਅਸੀਂ ਗੁਰਦਾਸਪੁਰ ਤੋਂ ਬਾਈਪਾਸ, ਬੱਬਰੀ ਬਾਈਪਾਸ ਤੋਂ ਟਰਨ ਕਰਦੇ ਆ ਪਠਾਨਕੋਟ ਵਾਲੀ ਸਾਈਡ ਨੂੰ, ਤਾਂ ਜਿਹੜੀ ਗੱਡੀ ਏ ਇਹ ਵੀ ਗੁਰਦਾਸਪੁਰ ਵਾਲੀ ਸਾਈਡ ਤੋਂ ਜਿਹੜੀ ਇੱਧਰ ਨੂੰ ਜਾ ਰਹੀ ਸੀ, ਗੱਡੀ ਘੁੰਮ ਕੇ ਦੂਸਰੇ ਪਾਸੇ ਨੂੰ ਆ ਚੁੱਕੀ ਹੈ ਤੇ ਡਿਵਾਈਡਰ ਤੇ ਚੜ ਚੁੱਕੀ ਹੈ। ਡਿਵਾਈਡਰ ਤੇ ਚੜਨ ਕਰਕੇ ਜਿਹੜਾ ਗੱਡੀ ਜਿਹਦਾ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੋਇਆ ਦਿਖਾਈ ਦੇ ਰਿਹਾ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀ ਹੈ ਡਿਸਕਸ ਕੀਤੀ ਜਾ ਰਹੀ ਹੈ। ਐਸਐਸਐਫ ਦੇ ਜਿਹੜੇ ਮੁਲਾਜ਼ਮ ਹੈ ਮੌਕੇ ਸਿਰ ਜਿਹੜਾ ਆ ਇੱਥੇ ਪਹੁੰਚ ਚੁੱਕੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਰ, ਕੀ ਹੋਇਆ ਜੀ?
ਸਰ, ਆ ਰਿਹਾ ਮੈਂ ਜੰਮੂ ਵਾਲੀ ਸਾਈਡ ਨੂੰ ਜਾ ਰਿਹਾ, ਪਿੱਛੋਂ ਟਰੈਕਟਰ ਵਾਲਾ ਮਤਲਬ ਜਾ ਰਿਹਾ ਅੱਗੇ, ਮੈਂ ਟਰੈਕਟਰ ਨੂੰ ਪਾਸ ਕਰਨ ਲੱਗਿਆ, ਟਰੈਕਟਰ ਨੇ ਯਕਦਮ ਬ੍ਰੇਕ ਮਾਰਤੀ, ਮਤਲਬ ਇਸ ਸਾਈਡ ਨੂੰ ਕੱਟਣ ਲੱਗਿਆ ਉਹ, ਪਤਾ ਨਹੀਂ ਗੱਡੀ ਬਿਲਕੁਲ ਨਾਲ ਹੋ ਗਈ। ਮੈਂ ਥੋੜੀ ਬ੍ਰੇਕ ਮਾਰੀ ਤੇ ਪਿੱਛੋਂ ਟਰੱਕ ਵੀ ਆ ਗਿਆ, ਉਹ ਗੱਡੀ ਘੁੰਮ ਗਈ ਮੇਰੀ ਪੂਰੀ।
ਤੁਹਾਡੀ ਗੱਡੀ ਕਿਸੇ ਟਰੱਕ ਨਾਲ ਤਾਂ ਨਹੀਂ ਨਾ ਵੱਜੀ?
ਨਹੀਂ, ਉਹਦੇ ਨਾਲ, ਟਰੈਕਟਰ ਨਾਲ ਵੱਜੀ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਤੇ ਬਚਾ ਹੀ ਰਿਹਾ ਆ, ਗੱਡੀ ਨੁਕਸਾਨੀ ਗਈ ਕਾਫੀ ਹੱਦ ਤੱਕ।
ਜਾਨੀ ਨੁਕਸਾਨ ਨਹੀਂ ਹੋਇਆ।
ਕਿੱਥੋਂ ਆ ਰਹੇ ਹੋ ਤੁਸੀਂ?
ਫਿਰੋਜ਼ਪੁਰ ਤੋਂ ਆ ਰਹੇ।
ਫਿਰੋਜ਼ਪੁਰ ਤੋਂ ਆ ਰਹੇ ਸੀ?
ਜੀ।
ਕਿੱਥੇ ਜਾ ਰਹੇ ਸੀ?
ਜੰਮੂ ਜਾ ਰਹੇ, ਜੰਮੂ।
ਜੰਮੂ ਜਾ ਰਹੇ ਸੀ, ਫਿਰੋਜ਼ਪੁਰ ਤੋਂ ਜੰਮੂ ਜਾ ਰਹੇ ਸੀ। ਸਾਡੇ ਨਾਲ ਇਸ ਟਾਈਮ ਐਸਐਫਐਫ ਦੀ ਟੀਮ ਵੀ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਸੜਕ ਸੁਰੱਖਿਆ ਫੋਰਸ ਆ ਬੱਬਰੀ ਤੋਂ ਘਰੋਟਾ ਮੋੜ ਤੱਕ, ਤੇ ਸਾਡੇ ਪਤਾ ਲੱਗਾ ਵਾ ਕਿ ਰਾਹਗੀਰ ਕੋ ਵੀ ਇਦਾਂ ਇਦਾਂ ਕਰਕੇ ਐਕਸੀਡੈਂਟ ਹੋਇਆ ਵਾ। ਅਸੀਂ ਮੌਕੇ ਤੇ ਪਹੁੰਚ ਗਏ ਆ। ਇਹ ਕਿ ਅਨਵਹੀਕਲ ਦੇ ਨਾਲ ਕੋਈ ਟਰੈਕਟਰ ਦੱਸਣ ਡਏ ਆ, ਉਹਦੇ ਨਾਲ ਵੱਜੀ ਆ। ਤੇ ਇਹ ਆ ਵੀ ਚਲੋ ਬੱਚੇ ਹੀ ਛੋਟੇ ਛੋਟੇ ਨਾਲ, ਉਹਨਾਂ ਦਾ ਬਚਾਅ ਹੋ ਗਿਆ ਵਾ ਬਹੁਤ ਜ਼ਿਆਦਾ। ਤੇ ਗੱਡੀ ਜਿਹੜੀ ਆ ਡਰਮ ਗਾ ਕੇ ਤੇ ਕਢਾ ਰਹੇ ਆ, ਕਢਾ ਕੇ ਤੇ ਇਹਨਾਂ ਨੂੰ ਏਜੰਸੀ ਚ ਲਵਾ।
ਟਰੱਕ ਡਰਾਈਵਰ ਵੱਲੋਂ ਕਿਹਾ ਜਾ ਰਿਹਾ ਵੀ ਸ਼ਾਇਦ ਕੋਈ ਲੋਡਰ ਸੀ।
ਹਾਂ, ਲੋਡਰ ਸੀਗਾ ਜਾਂ ਕੋਈ ਟਰੈਕਟਰ ਸੀਗਾ, ਪਤਾ ਨਹੀਂ, ਹੁਣ ਇਹ ਦੱਸਣ ਨਹੀਂ ਡੇ ਵੀ ਕੀ ਹੈਗਾ ਕੀ ਨਹੀਂ ਆ। ਚਲੋ ਹਾਂ।
ਉਹਨਾਂ ਨੂੰ ਤਾਂ ਜ਼ਿਆਦਾ ਨੌਲੇਜ ਨਹੀਂ, ਪਰ ਟਰੱਕ ਵਾਲੇ ਤੇ ਕਹਿਣ ਤੋਂ ਭਾਵ ਆ ਵੀ ਲੋਡਰ ਵਾਲੀ ਜਿਹੜੀ ਹੁੰਦੀ ਹੈ, ਸ਼ਾਇਦ ਜੀਸੀਬੀ ਵਰਗਾ ਜਿੱਤੋਂ ਕਹਿੰਦੇ ਆ, ਉਹ ਸੀ।
ਹਾਂ। ਤੇ
ਤੇ ਜਿਹੜਾ ਆ ਗੱਡੀ ਵਾਲਿਆਂ ਨੇ ਤੁਹਾਨੂੰ ਕੀ ਕਿਹਾ ਹੁਣ?
ਗੱਡੀ ਵਾਲੇ ਨੇ ਕਿਹਾ, ਕਹਿੰਦਾ ਵੀ ਅਸੀਂ ਕੋਈ ਕਾਰਵਾਈ ਤੇ ਨਹੀਂ ਕਰਾਉਣੀ ਚਾਹੁੰਦੇ, ਕੋਈ ਪਤਾ ਹੀ ਨਹੀਂ ਲੱਗਾ ਕਿਸੇ ਦਾ। ਤੇ ਫਿਰ ਉਹਨਾਂ ਗੱਲ ਆ ਵੀ ਕੀ ਕਰਿਆ, ਹੁਣ ਏਜੰਸੀ ਚ ਲਵਾ ਦਿੰਦੇ ਇਹਨੂੰ ਤੇ ਇਹਨਾਂ ਨੂੰ ਅੱਧਾ ਪਰਿਵਾਰ ਆ, ਛੋਟਾ ਛੋਟਾ ਬੱਚੇ ਆ, ਤੇ ਉਹਨਾਂ ਨੂੰ ਪਹੁੰਚਾ ਦਿੰਦੇ ਆ ਟਿਕਾਣੇ। ਹੈਂ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਐਸਐਸਐਫ ਜਿਹੜੀ ਹੈ ਉਹ ਇੱਕ ਵੱਖਰੀ ਫੋਰਸ ਜਿਹੜੀ ਤਿਆਰ ਕੀਤੀ ਸੀ। ਉਹ ਫੋਰਸ ਦਾ ਜਿਹੜਾ ਆ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਆ ਲਾਭ ਮਿਲਦਾ ਆ, ਕਿਉਂਕਿ ਮੌਕੇ ਦੇ ਉੱਤੇ ਜਿਹੜਾ ਆ ਇਹ ਫੋਰਸ ਜਿਹੜੀ ਪਹੁੰਚ ਜਾਂਦੀ ਹੈ ਤੇ ਹੈਲਪ ਜਿਹੜਾ ਕਰ ਦਿੰਦੀ ਹੈ। ਨਾਲ ਦੀ ਨਾਲ NHAI ਵਾਲੇ ਜਿਹੜੇ ਉਹ ਵੀ ਪਹੁੰਚ ਗਏ ਨੇ। ਬਹੁਤ ਸਾਰੇ ਲੋਕ ਜਿਹੜੇ ਇੱਥੇ ਖੜੇ ਸੀ, ਬਹੁਤ ਜ਼ਿਆਦਾ ਭੀੜ ਭੜਾਕਾ ਸੀ। ਜਿਵੇਂ ਫੋਰਸ ਪਹੁੰਚਦੀ ਹੈ ਤੇ ਉਹਨਾਂ ਨੂੰ ਜਿਹੜਾ ਆ ਪੁੱਛਗਿੱਛ ਕੀਤੀ ਜਾਂਦੀ ਹੈ। ਫੋਰਸ ਨੇ ਪੁੱਛਗਿੱਛ। ਸਰ, ਕੀ ਕਹੋ? ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਬੱਚਾ ਨਾਲ ਉਹਨਾਂ ਦੇ ਮਿਸਿਸ ਜੀ, ਦੋਵੇਂ ਜੀ ਸੀ, ਬੱਚਾ ਸੀ, ਪਰ ਪ੍ਰਮਾਤਮਾ ਦੀ ਬਹੁਤ ਵੱਡੀ ਵਡਿਆਈ ਹੈ ਕਿ ਪਰਿਵਾਰ ਪੂਰੀ ਤਰ੍ਹਾਂ ਜਿਹੜਾ ਸੁਰੱਖਿਅਤ ਆ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਉਦਾਂ ਦੀ ਹਰਜ ਮਰਜ ਨਹੀਂ ਹੋਈ। ਗੱਡੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਨੁਕਸਾਨ ਕਰਨ ਵਾਲਾ ਜਿਹੜਾ ਲੋਡਰ, ਟਰੈਕਟਰ ਜਾਂ ਕੁਝ ਵੀ ਸੀ, ਉਹ ਭੱਜ ਚੁੱਕਾ ਆ, ਨਿਕਲ ਚੁੱਕਾ ਆ। ਤੇ ਜਦੋਂ ਐਸਐਫ ਵਾਲੇ ਸਾਡੇ ASI ਸਾਹਿਬ, ਸਰ ਕੀ ਨਾਂ ਹੈ ਤੁਹਾਡਾ? ਬਲਦੇਵ ਸਿੰਘ ਜੀ ਹੋਣਾ ਨੇ ਗੱਲਬਾਤ ਕੀਤੀ ਜਦੋਂ ਗੱਡੀ ਵਾਲਿਆਂ ਨਾਲ, ਤੇ ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਨੂੰ ਉਸ ਬੰਦੇ ਦੀ ਪਹਿਚਾਣ ਹੀ ਨਹੀਂ ਜਿਹਨੇ ਇਹ ਕੁਝ ਕੀਤਾ। ਪਰ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਆ ਗੱਡੀ ਦਾ ਨੁਕਸਾਨ ਹੋ ਚੁੱਕਾ ਆ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ। ਬਹੁਤ ਨੁਕਸਾਨ ਹੋ ਗਿਆ। ਸਾਡੀ ਗੱਡੀ ਹੈ।